Sarbjit sangrurvi ਦੀ ਕਵਿਤਾ ਸ਼ੌਂਕ ਸਾਨੂੰ ਏ ਕਿਹੜਾ। ਸ਼ੌਂਕ ਸਾਨੂੰ ਏ ਕਿਹੜਾ, ਮੁੜ ਮੁੜ ਗਲਤੀਆਂ ਦੁਹਰਾਵਣ ਦਾ, ਸ਼ੌਂਕ ਦੀਦ ਤੇਰੀ ਦਾ। ਸ਼ੌਂਕ ਦੀਦ ਤੇਰੀ ਦਾ, ਨਾਲੇ ਨੈਣ ਨਾਲ ਨੈਣ ਨੈਣ ਜੋਤੀਏ ਮਿਲਾਵਣ ਦਾ, ਨਾਲੇ ਨੈਣ ਨਾਲ ਨੈਣ ਨੈਣ ਜੋਤੀਏ ਨੈਣ ਮਿਲਾਵਣ ਦਾ। ਰਹਿੰਦੇ ਭਟਕਦੇ ਗਲੀ ਮੁਹੱਲੇ ਦੀਦ ਤੇਰੀ ਪਾਵਣ ਲਈ, ਰੋਗ ਸੋਗ ਇਹ ਮਾੜਾ ਲੱਗਾ, ਰੋਗ ਸੋਗ ਇਹ ਮਾੜਾ ਲੱਗਾ, ਰੋਗ ਸੋਗ ਇਹ ਮਾੜਾ ਲੱਗਾ, ਇਸ਼ਕ ਤੇਰੇ ਵਿੱਚ ਮਰ ਜਾਵਣ ਲਈ, ਇਸ਼ਕ ਤੇਰੇ ਵਿੱਚ ਮਰ ਜਾਵਣ ਲਈ। ਸ਼ੌਂਕ ਸਾਨੂੰ ਏ ਕਿਹੜਾ, ਸ਼ੌਂਕ ਸਾਨੂੰ ਏ ਕਿਹੜਾ, ਮੁੜ ਮੁੜ ਗਲਤੀਆਂ ਦੁਹਰਾਵਣ ਦਾ, ਮੁੜ ਮੁੜ ਗਲਤੀਆਂ ਦੁਹਰਾਵਣ ਦਾ, ਸ਼ੌਂਕ ਸਾਨੂੰ ਏ ਕਿਹੜਾ।